ਸੁੰਦਰ ਦਸਤਾਰ ਤੇ ਦਮਾਲੇ ਦਾ ਮੁਕਾਬਲਾ ਰੱਖਿਆ ਗਿਆ ਸੀ। ਇਹਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੇ ਭਾਗ ਲਿਆ ਆ ਤੇ ਬੜਾ ਹੀ ਵਧੀਆ ਚੱਲਣ ਡਿਆ। ਜੱਜਮੈਂਟ ਆਪਣੀਆਂ ਜੱਜਮੈਂਟਾਂ ਦੇਣ ਡਏ ਨੇ, ਬੜਾ ਹੀ ਅੱਛਾ ਲੱਗਣ ਡਿਆ, ਬੱਚੇ ਜੈਕਾਰੇ ਛੱਡਣ ਡਏ ਆ।
ਝਗੜੇ ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਮੈਨੂੰ ਭਾਵੇ। ਸਤਿ ਸ੍ਰੀ ਅਕਾਲ, ਦੇਗ ਦੇਗ ਫਤਿਹ।
ਸਿੱਖ ਬੱਚੇ ਪਤਿਤ ਹੁੰਦੇ ਜਾਂਦੇ ਸੀ, ਉਹਨਾਂ ਨੂੰ ਮੁ- ਮੁੱਖ ਰੱਖ ਕੇ ਆਪਾਂ ਜੋ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨ ਵਾਸਤੇ ਸਾਡਾ ਛੋਟਾ ਜਿਹਾ ਉਪਰਾਲਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਤੇ ਜਿਹੜਾ ਬੜਾ ਹੀ ਸਫਲ ਹੋਇਆ ਆ। ਇਹਦੇ ਵਿੱਚ ਦਸਤਾਰਾਂ ਦੇ ਨਾਲ ਨਾਲ ਦਮਾਲੇ ਵੀ ਬੱਚੇ ਬੰਨ੍ਹ ਰਹੇ ਆ, ਦਮਾਲੇ ਵੀ ਸਜਾ ਰਹੇ ਨੇ, ਵਿੱਚ ਬੇਟੀਆਂ ਵੀ ਆਈਆਂ ਨੇ, ਉਹ ਵੀ ਦਮਾਲੇ ਸਜਾ ਰਹੀਆਂ ਨੇ। ਆਪਾਂ ਅੱਠ ਤੋਂ ਬਾਰਾਂ ਮਿੰਟ ਦਿੱਤਾ ਸੀ ਛੋਟੇ ਬੱਚਿਆਂ ਨੂੰ, ਉਸ ਤੋਂ ਵੱਡਿਆਂ ਨੂੰ ਅੱਠ ਤੋਂ ਅ, ਦਸ ਮਿੰਟ ਦਿੱਤਾ ਗਿਆ ਸਮਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ।
ਵਾਹਿਗੁਰੂ, ਸਾਰਿਆਂ ਨੂੰ ਬੇਨਤੀ ਹੈ ਕਿ ਜਕਾਰੇ ਦਾ ਜਵਾਬ ਜ਼ਰੂਰ ਦਿਆ ਕਰੋ।
ਦੱਸ ਦਈਏ ਕਿ ਲਗਾਤਾਰ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਜਿੱਥੇ ਸਮਾਗਮ ਜੋ ਹੈ ਉਹ ਕਰਵਾਏ ਜਾਣੇ ਆ, ਲੇਕਿਨ ਉਸ ਦੇ ਨਾਲ ਨਾਲ ਜੋ ਹੈ ਬੱਚਿਆਂ ਲਈ ਗੁਰੂ ਸਾਹਿਬ ਜੀ ਦੇ ਨਾਲ ਜੋੜਨ ਵਾਸਤੇ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਕਰਾਏ ਜਾ ਰਹੇ।
ਇਹ ਜਕਾਰੇ ਦੇ ਜਵਾਬ ਦੇ ਨਾਲ ਬੱਚਿਆਂ ਦੀ ਜੋ ਹੌਸਲਾ ਅਫਜ਼ਾਈ ਹੁੰਦੀ ਹੈ।
ਤਾਂ ਅੱਜ ਤੁਸੀਂ ਵੇਖ ਸਕਦੇ ਹੋ ਜੋ ਦਸਤਾਰ ਬੰਨ੍ਹਣ ਦਾ ਮੁਕਾਬਲਾ ਜਿਹੜਾ, ਦਸਤਾਰ ਸਜਾਉਣ ਦਾ ਮੁਕਾਬਲਾ ਜਿਹੜਾ ਇੱਥੇ ਕਰਾਇਆ ਜਾ ਰਿਹਾ, ਜੋ ਕਿ ਗੁਰੂ ਘਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹੋ ਰਿਹਾ।
ਤੇ ਜਿਹੜੇ ਬੱਚੇ ਜਕਾਰਾ ਛੱਡ ਰਹੇ ਨੇ, ਖੜੇ ਹੋ ਕੇ ਜਕਾਰਾ ਛੱਡਣਾ ਤੇ ਫੇਰ ਉਪਰੰਤ ਆਪਣੀ ਜਗ੍ਹਾ ਤੇ ਹੀ ਬੈਠ ਜਾਣਾ, ਬਿਨਾਂ ਦਸਤਾਰ ਦੇ ਨਾਲ ਕੋਈ ਛੇੜਖਾਨੀ ਕੀਤੇ।
ਦੇਖ ਸਕਦੇ ਹੋ ਵੱਖ-ਵੱਖ ਉਮਰ ਦੇ ਜੋ ਨੌਜਵਾਨ ਨੇ, ਬੇਟੀਆਂ ਨੇ, ਬੇਟੇ ਨੇ, ਉਹ ਅੱਜ ਇੱਥੇ ਪਹੁੰਚ ਕੇ ਦਸਤਾਰ ਸਜਾਉਂਦੇ ਜੋ ਦਿਖਾਈ ਦੇ ਰਹੇ ਨੇ।
ਸਤਿ ਸ੍ਰੀ ਅਕਾਲ।
ਤਾਂ ਜੇ ਇਸ ਵੱਲੋਂ ਦਸਤਾਰ ਸਜਾਈ ਜਾਂਦੀ ਹੈ ਜਾਂ ਦਮਾਲਾ ਸਜਾਇਆ ਜਾਂਦਾ, ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਉੱਠ ਕੇ ਜਿਹੜਾ ਜੈਕਾਰਾ ਲਗਾਇਆ ਜਾ ਰਿਹਾ ਇੱਕ ਸਤਕਾਰ ਵਜੋਂ। ਤਾਂ ਇਹ ਦੇਖ ਸਕਦੇ ਹੋ ਬਹੁਤ ਹੀ ਨੇਕ ਉਪਰਾਲਾ ਜੋ ਹੈ ਉਹ ਗੁਰੂ ਘਰ ਵਿਖੇ ਕੀਤਾ ਗਿਆ। ਹਾਲਾਂਕਿ ਇਸ ਉਪਰਾਲੇ ਦੀ ਕਾਫੀ ਜ਼ਿਆਦਾ ਲੋੜ ਸੀਗੀ। ਲਗਾਤਾਰ ਨੌਜਵਾਨ ਜਿਹੜੇ ਵੀਰ ਹੈਗੇ ਨੇ, ਕਿਉਂਕਿ ਲਗਾਤਾਰ ਨੌਜਵਾਨਾਂ ਵੱਲੋਂ ਜਿਹੜਾ ਜਿੱਥੇ ਕਿ ਬੀਤੇ ਸਮੇਂ ਦੇ ਵਿੱਚ ਗੁਰੂ ਸਾਹਿਬ ਤੋਂ ਦੂਰ ਹੁੰਦੇ ਜਾ ਰਹੇ ਸੀਗੇ, ਆਪਣੇ ਪੰਥ ਤੋਂ ਦੂਰ ਹੁੰਦੇ ਜਾ ਰਹੇ ਸੀਗੇ, ਲੇਕਿਨ ਹੁਣ ਦੇਖ ਸਕਦੇ ਹੋ ਇੱਕ ਇਹੋ ਜਿਹਾ ਨਿਵੇਕਲਾ ਪ੍ਰਯਾਸ ਜੋ ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਗਿਆ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਮੈਨੇਜਰ ਸਾਹਿਬ ਵੱਲੋਂ ਕੀਤਾ ਗਿਆ ਕਿ ਜਿੱਥੇ ਧਿਆਨ ਪੈਂਦਾ ਉੱਥੇ ਬੱਚੇ ਹੀ ਬੱਚੇ ਨੇ, ਤਾਂ ਬੱਚਿਆਂ ਵੱਲੋਂ ਦਸਤਾਰ ਲਗਾਤਾਰ ਸਜਾਈ ਜਾ ਰਹੀ ਹੈ। ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਉਤਸ਼ਾਹ ਹੈਗਾ। ਤਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਇਹੋ ਜਿਹੇ ਵਧੀਆ ਜੋ ਮੁਕਾਬਲੇ ਕਰਾਏ ਗਏ ਨੇ, ਜਿਸ ਦੇ ਵਿੱਚ ਕਿ ਗੁਰਮਰਿਆਦਾ ਦੀ ਆਪਾਂ ਗੱਲ ਕਰ ਲਈਏ, ਵੱਖ-ਵੱਖ ਇਤਿਹਾਸਾਂ ਦੀ ਗੱਲ ਕਰ ਲਈਏ ਗੁਰੂ ਸਾਹਿਬ ਜੀ ਦੇ, ਤਾਂ ਉਸ ਨਾਲ ਜਾਣੂ ਕਰਾਇਆ ਗਿਆ ਬੱਚਿਆਂ ਨੂੰ। ਨਾਲ ਦੀ ਨਾਲ ਇਸ ਤਰ੍ਹਾਂ ਦੇ ਨਾਲ ਮੁਕਾਬਲੇ ਕਰਾਏ ਗਏ। ਤਾਂ ਉੱਥੇ ਸਾਡੇ ਨਾਲ ਇੱਥੇ ਦੇਖ ਸਕਦੇ ਹੋ ਮੈਨੇਜਰ ਸਾਹਿਬਾਨ ਵੀ ਮੌਜੂਦ ਨੇ, ਤਾਂ ਮੈਨੇਜਰ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਤਾਂ ਮੈਨੇਜਰ ਸਾਹਿਬ, ਬੜਾ ਨੇਕ ਉਪਰਾਲਾ ਇਹ ਕੀਤਾ ਗਿਆ, ਬੱਚਿਆਂ 'ਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਬਾਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਸੁੰਦਰ ਦਸਤਾਰ ਤੇ ਦਮਾਲੇ ਦਾ ਮੁਕਾਬਲਾ ਰੱਖਿਆ ਗਿਆ ਸੀ। ਇਹਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੇ ਭਾਗ ਲਿਆ ਆ ਤੇ ਬੜਾ ਹੀ ਵਧੀਆ ਚੱਲਣ ਡਿਆ। ਜੱਜਮੈਂਟ ਆਪਣੀਆਂ ਜੱਜਮੈਂਟਾਂ ਦੇਣ ਡਏ ਨੇ, ਬੜਾ ਹੀ ਅੱਛਾ ਲੱਗਣ ਡਿਆ, ਬੱਚੇ ਜਨਕਾਰੇ ਛੱਡਣ ਡਏ ਆ। ਇਹ ਸਿੱਖੀ ਦੇ ਪ੍ਰਚਾਰ ਦੀ ਤੇ ਪ੍ਰਸਾਰ ਲਈ ਬੜਾ ਵਧੀਆ ਮਾਧਿਅਮ ਸਾਬਤ ਹੋਇਆ ਆ। ਇਹਦੇ ਵਿੱਚ ਬੱਚੇ ਬੜੇ ਹੁੰਮ ਹੁਮਾ ਕੇ ਤੇ ਬੜੇ ਉਤਸ਼ਾਹ ਨਾਲ ਪੁੱਜੇ ਆ ਜੀ। ਹਾਂਜੀ,
ਪਰ ਜ਼ਿਆਦਾ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਦਸਤਾਰ ਜਿੱਥੇ ਸਜਾਈ ਜਾ ਰਹੀ ਹੈ, ਉੱਥੇ ਦਮਾਲੇ ਵੀ ਬੱਚੇ ਸਜਾਉਂਦੇ ਦਿਖਾਈ ਦੇ ਰਹੇ ਨੇ। ਤਾਂ ਕਿੰਨੀ ਕੁ ਲੋੜ ਸੀਗੀ ਇਸ ਤਰ੍ਹਾਂ ਦੇ ਨਾਲ? ਤਾਂ ਇੱਕ ਬੜੀ ਨਵੇਕਲੀ ਤਾਂ ਵਧੀਆ ਗੱਲ ਹੈ ਕਿ ਦਸਤਾਰ ਸਜਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਜੈਕਾਰਾ ਲਗਾਇਆ ਜਾ ਰਿਹਾ
ਵੇਖੋ ਜੀ, ਇਹ ਨਾ ਬੱਚੇ ਆਪਣੇ ਸਿੱਖ ਬੱਚੇ ਪਤਿਤ ਹੁੰਦੇ ਜਾਂਦੇ ਸੀ, ਉਹਨਾਂ ਨੂੰ ਮੁੱਖ ਰੱਖ ਕੇ ਆਪਾਂ ਜੋ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨ ਵਾਸਤੇ ਸਾਡਾ ਛੋਟਾ ਜਿਹਾ ਉਪਰਾਲਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਤੇ ਜਿਹੜਾ ਬੜਾ ਹੀ ਸਫਲ ਹੋਇਆ ਆ। ਇਹਦੇ ਵਿੱਚ ਦਸਤਾਰਾਂ ਦੇ ਨਾਲ ਨਾਲ ਦਮਾਲੇ ਵੀ ਬੱਚੇ ਬੰਨ੍ਹ ਰਹੇ ਆ, ਦਮਾਲੇ ਵੀ ਸਜਾ ਰਹੇ ਨੇ, ਵਿੱਚ ਬੇਟੀਆਂ ਵੀ ਆਈਆਂ ਨੇ, ਉਹ ਵੀ ਦਮਾਲੇ ਸਜਾ ਰਹੀਆਂ ਨੇ ਤੇ ਬੜਾ ਹੀ ਵਧੀਆ ਤੇ ਲੱਗਣ ਡਿਆ ਜੀ।
ਜੀ। ਤਾਂ ਬੱਚਿਆਂ ਦੇ ਘਰ ਦੇ ਵੀ ਆਏ ਇੱਥੇ, ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਉਤਸ਼ਾਹਿਤ ਕੀਤਾ ਜਾ।
ਹਾਂਜੀ, ਉਹਨਾਂ ਦੇ ਪਰਿਵਾਰ ਵਾਲੇ ਵੀ ਆਏ ਆ ਜੀ ਤੇ ਸਕੂਲਾਂ ਤੋਂ ਉਹਨਾਂ ਦੇ ਪੇਰੈਂਟ ਟੀਚਰ ਸਾਹਿਬਾਨ ਵੀ ਆਏ ਆ ਜੀ। ਸਾਰੇ ਆਣ ਕੇ ਇੱਕ ਤੇ ਆਨੰਦ ਲੈ ਰਹੇ ਆ ਸੁੰਦਰ ਦਸਤਾਰ ਤੇ ਦਮਾਲੇ ਦੇ ਮੁਕਾਬਲੇ ਦਾ। ਬਾਕੀ ਆਪਣੇ ਬੱਚਿਆਂ ਦੀ ਆਪੋ ਆਪਣਾ ਹੌਸਲਾ ਅਫਜ਼ਾਈ ਕਰ ਰਹੇ ਆ ਜੀ।
ਤਾਂ ਕਿੰਨੇ ਦੇਰ ਦਾ ਸਮਾਂ ਜਿਹੜਾ ਦਿੱਤਾ ਗਿਆ ਇਸ ਮੁਕਾਬਲੇ ਦੇ ਵਿੱਚ ਬੱਚਿਆਂ ਨੂੰ?
ਆਪਾਂ ਅੱਠ ਤੋਂ ਬਾਰਾਂ ਮਿੰਟ ਦਿੱਤਾ ਸੀ ਛੋਟੇ ਬੱਚਿਆਂ ਨੂੰ, ਉਸ ਤੋਂ ਵੱਡਿਆਂ ਨੂੰ ਅੱਠ ਤੋਂ ਦਸ ਮਿੰਟ ਦਿੱਤਾ ਗਿਆ ਸਮਾਂ ਜੀ।
ਤਾਂ ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਬੱਚਿਆਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਇੱਕ ਤਰਫਾ ਜਿੱਥੇ ਭੁਝੰਗੀ ਸਿੰਘ ਜਿਹੜੇ ਨੇ, ਨਿੱਕੇ ਨਿੱਕੇ ਛੋਟੇ ਸਰਦਾਰ ਵੀਰ ਜਿਹੜੇ ਨੇ, ਉਹਨਾਂ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜੋ ਛੋਟੇ ਛੋਟੇ ਬੱਚੇ ਜਿਹੜੇ ਨੇ ਅੱਜ ਇੱਥੇ ਦਸਤਾਰ ਸਜਾਉਂਦੇ ਦਿਖਾਈ ਦੇ ਰਹੇ ਨੇ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇਹਨਾਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਕਿਸ ਤਰ੍ਹਾਂ ਦੇ ਨਾਲ ਵੇਖ ਸਕਦੇ ਹੋ ਨਿੱਕੇ ਨਿੱਕੇ ਭੁਝੰਗੀ ਸਿੰਘ ਜਿਹੜੇ ਨੇ ਇੱਥੇ ਪਹੁੰਚੇ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਵਿਖੇ, ਸੋਹਣੀਆਂ ਦਸਤਾਰਾਂ ਦਮਾਲੇ ਸਜਾਉਂਦੇ ਦਿਖਾਈ ਦੇ ਰਹੇ ਨੇ। ਤਾਂ ਇਹ ਇੱਕ ਨਵੇਕਲੀ ਤਸਵੀਰ ਹੈ ਸਿੱਖ ਕੌਮ ਲਈ, ਸਿੱਖ ਇਤਿਹਾਸ ਲਈ ਇੱਕ ਵਧੀਆ ਤਸਵੀਰ ਹੈ, ਆਉਣ ਵਾਲੀ ਪੀੜ੍ਹੀ ਲਈ ਵਧੀਆ ਤਸਵੀਰ ਹੈ। ਤਾਂ ਇਹ ਬਹੁਤ ਲੋੜ ਸੀਗੀ। ਦੇਖ ਸਕਦੇ ਹੋ ਛੋਟਾ ਜਿਹਾ ਸਿੰਘ ਕਿੱਡਾ ਸੋਹਣਾ ਲੱਗ ਰਿਹਾ। ਤਾਂ ਇਹਨਾਂ ਗੱਲ ਕਰਨ ਦੀ ਵੀ ਇਹਨਾਂ ਨਾਲ ਕੋਸ਼ਿਸ਼ ਕਰਦੇ ਹਾਂ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਜੈਕਾਰਾ ਬੁਲਾਓ।
ਖੁਸ਼ੀਆਂ ਦੇ ਜਗੜੇ ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਮੈਨੂੰ ਭਾਵੇ। ਸਤਿ ਸ੍ਰੀ ਅਕਾਲ, ਦੇਗ ਦੇਗ ਫਤਿਹ।
ਵਾਹਿਗੁਰੂ ਜੀ, ਕਿੰਨਾ ਵਧੀਆ ਲੱਗਦਾ ਗੁਰੂ ਸਾਹਿਬ ਜੀ ਦੇ ਨਾਲ ਜੁੜਨ ਦਾ। ਗੁਰੂ ਘਰ ਜਾਂਦੇ ਹੋ? ਰੋਜ਼ ਜਾਂਦੇ ਹੋ? ਬਾਬਾ ਜੀ ਤੇ ਜਾ ਕੇ ਮੱਥਾ ਟੇਕਦੇ ਹੋ? ਵਧੀਆ ਲੱਗਦਾ? ਬੋਲ ਕੇ ਦੱਸੋ, ਵਧੀਆ ਲੱਗਦਾ? ਦਸਤਾਰ ਸਜਾਈ ਆਪ ਸਜਾਈ ਆ? ਦਸਤਾਰ ਆਪ ਸਜਾਈ ਆ? ਆਂਦੀ ਹੈ? ਬੇਟਾ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੈਕਿੰਡ।
ਤਾਂ ਦਸਤਾਰ ਆਪ ਸਜਾਈ ਹੈ?
ਹਾਂਜੀ।
ਵਧੀਆ ਲੱਗਦਾ?
ਹਾਂਜੀ।
ਕੀ ਕਹਿਣਾ ਚਾਹੋਗੇ? ਬਾਬਾ ਜੀ ਕੋਲ ਜਾਂਦੇ ਹੋ ਮੱਥਾ ਟੇਕਣ?
ਹਾਂਜੀ।
ਜੈਕਾਰਾ ਗਜਾ ਦਿਓ ਇੱਕ।
ਖੁਸ਼ੀਆਂ ਦੇ ਜਗਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ Baba Deep Singh Ji ਦੇ ਚਰਨਾਂ ਨੂੰ ਭਾਵੇ।
ਤਾਂ ਇਹ ਵੇਖ ਸਕਦੇ ਹੋ ਨਿੱਕੇ ਨਿੱਕੇ ਬੱਚੇ ਜਿਹੜੇ ਨੇ, ਭੁਝੰਗੀ ਸਿੰਘ ਜਿਹੜੇ ਨੇ ਇੱਥੇ ਪਹੁੰਚੇ ਨੇ, ਤਾਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਜੋ ਇੱਥੇ ਜਿੱਥੇ ਕਿ ਗੁਰੂ ਘਰ ਦੇ ਵਿੱਚ ਪਹੁੰਚ ਕੇ ਦਰਸ਼ਨ ਦਿਦਾਰੇ ਕਰਦੇ ਦਿਖਾਈ ਦਿੱਤੇ ਨੇ, ਤਾਂ ਉੱਥੇ ਹੀ ਜੋ ਦਸਤਾਰਾਂ ਸਜਾਉਂਦੇ ਹੋਏ ਦਿਖਾਈ ਦਿੱਤੇ ਨੇ। ਤਾਂ ਇੱਕ ਬੜੀ ਵਧੀਆ ਨਿਵੇਕਲੀ ਤਸਵੀਰ ਹੈ Baba Deep Singh Ji ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜੀ ਆ ਨਿਵੇਕਲੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ ਗੁਰੂ ਘਰ ਵਿਖੇ। ਗੁਰੂ ਘਰ ਦੇ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜਾ ਨਿਵੇਕਲਾ ਕੰਮ ਕੀਤਾ ਗਿਆ। ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਗੁਰੂ ਘਰ ਨਾਲ ਸੰਬੰਧਿਤ ਕੱਲੀ ਕੱਲੀ ਜਾਣਕਾਰੀ, ਕੱਲੀ ਕੱਲੀ ਤਸਵੀਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ਮਣ ਸਿੰਘ, Jagbani T V, Shri Amritsar Sahib.